ਮੁਰਦਾਬਾਦ, ਮੁਰਦਾਬਾਦ! ਡੀਏ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਡੇਰਾ ਬਾਬਾ ਨਾਨਕ 'ਚ ਬਿਜਲੀ ਬੋਰਡ ਮੁਲਾਜ਼ਮਾਂ ਨੇ ਕੀਤਾ ਜ਼ਬਰਦਸਤ ਰੋਸ ਪ੍ਰਦਰਸ਼ਨ, ਮੋਦੀ ਸਰਕਾਰ ਵਿਰੁੱਧ ਕੀਤੀ ਨਾਅਰੇਬਾਜ਼ੀ, ਦੋ ਹਜ਼ਾਰ ਪੱਚੀ ਬਿੱਲ ਰੱਦ ਕਰਨ ਦੀ ਕੀਤੀ ਮੰਗ। ਕੇਂਦਰ ਸਰਕਾਰ ਵੱਲੋਂ ਲਿਆਂਦੇ ਜਾ ਰਹੇ ਦੋ ਹਜ਼ਾਰ ਪੱਚੀ ਬਿੱਲ ਦੇ ਵਿਰੋਧ ਵਿੱਚ ਡੇਰਾ ਬਾਬਾ ਨਾਨਕ ਬਿਜਲੀ ਮੁਲਾਜ਼ਮਾਂ ਵੱਲੋਂ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਇਸ ਮੌਕੇ ਉਹਨਾਂ ਵੱਲੋਂ ਮੋਦੀ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ ਅਤੇ ਉਹਨਾਂ ਨੇ ਮੰਗ ਕੀਤੀ ਕਿ ਦੋ ਹਜ਼ਾਰ ਪੱਚੀ ਬਿੱਲ ਨੂੰ ਰੱਦ ਕੀਤਾ ਜਾਵੇ।
ਅੱਜ ਦੀ ਕੋਆਰਡੀਨੇਟਰ ਦੇ ਸੱਦੇ ਉੱਤੇ ਸੈਂਟਰ ਸਰਕਾਰ ਦੇ ਵਿਰੁੱਧ ਅੱਜ ਦੀ ਜਿਹੜੀ ਰੋਸ ਰੈਲੀ ਕੀਤੀ ਗਈ ਹੈ ਤੇ ਅੱਜ ਸਭ ਡੇਰਾ ਬਾਬਾ ਨਾਨਕ ਦਫ਼ਤਰ ਦੇ ਮੁਲਾਜ਼ਮ ਸਭ ਹੜਤਾਲ ਤੇ ਨੇ। ਤੇ ਜਿਹੜਾ ਵੀਹ ਸੌ ਪੱਚੀ ਬਿੱਲ ਆ, ਇਹ ਬਹੁਤ ਹੀ ਨੁਕਸਾਨ ਵਾਲਾ ਦਾਇਕ ਬਿੱਲ ਆ। ਇਹਦੇ ਨਾਲ ਹਰ ਵਰਗ ਨੂੰ ਨੁਕਸਾਨ ਹੋਣ ਵਾਲਾ ਜੀ, ਚਾਹੇ ਉਹ ਮਜ਼ਦੂਰ ਆ, ਚਾਹੇ ਉਹ ਕਿਸਾਨ ਆ ਤੇ ਚਾਹੇ ਉਹ ਮੁਲਾਜ਼ਮ ਆ। ਇਹਦੇ ਨਾਲ ਪ੍ਰਾਈਵੇਟ ਕੰਪਨੀਆਂ ਜਿਹੜੀਆਂ ਆਉਣਗੀਆਂ, ਉਹ ਆਪਣੀ ਮਰਜ਼ੀ ਦੇ ਨਾਲ ਹੀ ਬਿੱਲ ਦੇ ਦਾ ਸਿਸਟਮ ਆਪਣਾ ਸੈੱਟ ਕਰਨਗੀਆਂ ਵੀ ਇਹ ਰੇਟ ਇਹ ਆ। ਜਿੱਦਾਂ ਏਅਰਟੈਲ ਵਾਲੇ ਆਪਣੀ ਮਰਜ਼ੀ ਨਾਲ ਬਿੱਲ ਜਦੋਂ ਮਰਜ਼ੀ ਦਿਲ ਕਰਦਾ ਵਾ ਵਧਾ ਲੈਂਦੇ ਆ, ਜਿੰਨੇ ਦਿਲ ਦੀ ਕਰਦਾ ਵਾ ਓਨੇ ਦਿਨ ਦੇ ਦਿੰਦੇ ਆ। ਇਦਾਂ ਹੀ ਇਹ ਵੀਹ ਸੌ ਪੱਚੀ ਬਿੱਲ ਆ, ਇਹ ਪ੍ਰਾਈਵੇਟ ਕੰਪਨੀਆਂ ਦੇ ਹੱਥਾਂ ਵਿੱਚ ਜਾਏਗਾ ਤੇ ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਣ ਵਾਲਾ ਆ। ਤੇ ਕ- ਅਸੀਂ ਇਹੋ ਹੀ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਵੀਹ ਸੌ ਪੱਚੀ ਬਿੱਲ ਆ, ਇਹ ਰੱਦ ਕੀਤਾ ਜਾਵੇ ਤੇ ਲੋਕ ਆਪਣੇ ਮੁਲਾਜ਼ਮਾਂ ਦੇ ਰੋਸ ਨੂੰ ਵੇਖਦੇ ਹੋਏ ਸਰਕਾਰ ਨੂੰ ਬੇਨਤੀ ਆ ਵੀ ਇਹ ਵੀਹ ਸੌ ਪੱਚੀ ਬਿੱਲ ਰੱਦ ਕੀਤਾ ਜਾਵੇ।
ਅੱਜ ਜੋ ਕਿ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਵੱਲੋਂ ਦੋ ਹਜ਼ਾਰ ਪੱਚੀ ਬਿੱਲ ਜੋ ਕਿ ਸੈਂਟਰ ਸਰਕਾਰ ਵੱਲੋਂ ਪੇਸ਼ ਕੀਤਾ ਜਾ ਰਿਹਾ ਹੈ, ਉਹਦੇ ਵਿਰੋਧ ਵਿੱਚ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੇ ਸੱਦੇ ਤੇ ਅੱਜ ਸਾਡੀ ਡੇਰਾ ਬਾਬਾ ਨਾਨਕ ਵਿਖੇ ਆਪਣਾ ਰੋਸ ਰੈਲੀ ਕੀਤੀ ਗਈ ਔਰ ਹੜਤਾਲ, ਮੁਕੰਮਲ ਹੜਤਾਲ ਕੀਤੀ ਗਈ ਹੈ। ਔਰ ਅਸੀਂ ਸਰਕਾਰ ਨੂੰ ਚਾਹੁੰਦੇ ਹਾਂ ਕਿ ਜਿਹੜੇ ਅ, ਇਹ ਅਦਾਰੇ, ਸਰਕਾਰੀ ਅਦਾਰੇ, ਇਹਨਾਂ ਨੂੰ ਪ੍ਰਾਈਵੇਟ ਵਾਲੇ ਬੰਨੇ ਨਾ ਝੋਕਿਆ ਜਾਵੇ, ਜਿਹਦੇ ਨਾਲ ਕਿਉਂਕਿ ਇੱਕ ਇਹ ਸਰਹੱਦੀ ਕੋ- ਸੂਬਾ ਤੇ ਔਰ ਬਿਜਲੀ ਦੀ ਖਪਤ, ਬਿਜਲੀ ਦੀ ਸਬਸਿਡੀ ਵਾਲਾ ਸੂਬਾ ਹੋਣ ਕਰਕੇ, ਕਿਉਂਕਿ ਖੇਤੀ ਪ੍ਰਧਾਨ ਸੂਬੇ ਕਰਕੇ ਇੱਥੇ ਸਬਸਿਡੀਆਂ ਦੀ ਲੋੜ ਹੁੰਦੀ ਆ, ਉਸ ਬਿੱਲ ਵਿੱਚ ਇਸ ਦੀ ਕੋਈ ਅਜੇ ਪ੍ਰੋਵੀਜ਼ਨ ਨਹੀਂ ਹੈਗੀ। ਔਰ ਮੈਂ ਸਮਝਦਾ ਵਾਂ ਵੀ ਸਰਕਾਰਾਂ ਨੂੰ ਚਾਹੀਦਾ ਵਾ ਜੋ ਇਹ ਸਿਸਟਮ ਚੱਲ ਰਿਹਾ ਵਾ, ਇਹਨੂੰ ਹੀ ਅਸੀਂ ਮਜ਼ਬੂਤ ਕਰਦੇ ਹੋਏ, ਮੁਲਾਜ਼ਮਾਂ ਦੀ ਮੁਲਾਜ਼ਮਾਂ ਦੀ ਮੰਗਾਂ ਮੰਨਦੇ ਹੋਏ ਪੰਜੀ ਬਿੱਲ ਦਾ ਅਸੀਂ ਬਿਲਕੁਲ ਵਿਰੋਧ ਕਰਨੇ ਆ ਔਰ ਅਸੀਂ ਸਰਕਾਰ ਦੇ ਅੱਗੇ ਬੇਨਤੀ ਕਰਨੇ ਆ ਵੀ ਇਸ ਨੂੰ ਲਾਗੂ ਨਾ ਕੀਤਾ ਜਾਵੇ।
ਅੱਜ ਦੀ ਜਿਹੜੀ ਅਸੀਂ ਰੋਸ ਰੈਲੀ ਕੀਤੀ ਹੈ, ਜਿਸ ਤਰ੍ਹਾਂ ਕਿ ਮਹਾਨ ਸਾਹਿਬ ਨੇ ਪਹਿਲਾਂ ਦੱਸਿਆ ਵਾ, ਬਿਜਲੀ ਐਕਟ ਜਿਹੜਾ ਵੀਹ ਸੌ ਪੱਚੀ ਜਿਹੜਾ ਲਾਗੂ ਕਰ ਰਹੀ ਹੈ ਗਵਰਨਮੈਂਟ, ਉਹਦੇ ਸੰਬੰਧ ਚ ਅਸੀਂ ਅੱਜ ਜਿਹੜੀ ਰੋਸ ਰੈਲੀ ਤੇ ਹੜਤਾਲ ਤੇ ਆ। ਅੱਜ ਮੈਂ ਅਪੀਲ ਕਰਾਂਗਾ ਸਰਕਾਰ ਨੂੰ ਕਿ ਮੁਲਾਜ਼ਮਾਂ ਦੇ ਰੋਹ ਨੂੰ ਵੇਖਦੇ ਹੋਏ ਇਹ ਜਿਹੜਾ ਐਕਟ ਆ, ਇਹ ਲਾਗੂ ਨਾ ਕੀਤਾ ਜਾਵੇ। ਇਹ ਜਿਹੜੀ ਪੰਜਾਬ ਦੀ ਸਰਕਾਰ ਆ ਭਗਵੰਤ ਸਿੰਘ ਮਾਨ ਦੀ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਜਿਹੜਾ ਮੁਲਾਜ਼ਮਾਂ ਦਾ ਰੁਕਿਆ ਹੋਇਆ ਸੋਲਾਂ ਪਰਸੈਂਟ ਡੀਏ ਆ, ਉਹਨੂੰ ਤੁਰੰਤ ਬਹਾਲ ਕਰੇ ਅਤੇ ਜਿਹੜੇ ਜ਼ਮੀਨਾਂ ਵੇਚਣ ਡਈ ਆ ਪੰਜਾਬ ਸਰਕਾਰ ਬਿਜਲੀ ਬੋਰਡ ਦੀਆਂ ਜਾਇਦਾਦਾਂ, ਉਹਨੂੰ ਨਾ ਵੇਚਿਆ ਜਾਏ। ਧੰਨਵਾਦ।